ਸੂਹੇ ਚੀਰੇ ਵਾਲਿਆ ਮੈਂ ਕਹਿਨੀ ਆਂ, ਸੂਹੇ ਚੀਰੇ ਵਾਲਿਆ ਮੈਂ ਕਹਿਨੀ ਆਂ, ਕਰ ਛਤਰੀ ਦੀ ਛਾਂ ਛਾਵੇਂ ਬਹਿਨੀ ਆਂ, ਕਰ ਛਤਰੀ ਦੀ ਛਾਂ ਛਾਵੇਂ ਬਹਿਨੀ ਆਂ।
ਵਿਸ਼ਨੇ ਕੇ ਪਤਾ ਨਹੀਂ ਕੋਈ ਹੈਗਾ ਕਿ ਨਹੀਂ, ਇਹਨੂੰ ਢਹਿ ਜਾਣੇ ਨੂੰ ਪੁੱਛ ਕੇ ਆਉਣੀ ਆ। ਇਹੀ ਡੱਫਦਾ ਰੋਜ਼ ਮਣ ਮਣ। ਕੁੜੇ ਚੰਨੋ,
ਹਾਂ ਚਾਚੀ,
ਨੀ ਤੂੰ ਤਾਂ ਬਲਾ ਸੋਹਣਾ ਗਾਉਣੀ ਆ ਭਾਈ।
ਤੂੰ ਸੁਣੀ ਜਾਂਦੀ ਸੀ?
ਲੈ ਹੋਰ, ਤੂੰ ਤਾਂ ਭਾਈ ਮੁਟਿਆਰ ਹੋ ਗਈ, ਹੁਣ ਤਾਂ ਤੇਰਾ ਸੁੱਖ ਨਾਲ ਵਿਆਹ ਹੋ ਜਾਣਾ ਚਾਹੀਦਾਗਾ।
ਕਿੱਥੋਂ ਹੋ ਗਈ ਚਾਚੀ ਵਿਆਹ ਵਾਲੀ ਹਲੇ ਮੈਂ?
ਲੈ ਕੁੜੇ ਧੀਏ, ਗਾਣੇ ਤਾਂ ਤੂੰ ਐਡੇ ਸੋਹਣੇ ਗਾਈ ਜਾਨੀ ਆ, ਹੈ ਲੈ ਮੁਟਿਆਰਾਂ ਵਾਲੇ। ਦੱਸ ਆ ਤੇਰਾ ਪਿਓ ਕਿੱਥੇ ਆ?
ਚਾਚੀ ਮੇਰਾ ਪਿਓ ਤਾਂ ਪਾਣੀ ਦੀ ਵਾਰੀ ਸੀਗੀ, ਖੇਤ ਗਿਆਗਾ।
ਲੈ ਕੁੜੇ, ਮੈਂ ਤਾਂ ਮਸਾਂ ਮਰ ਕੇ ਤੁਹਾਡਾ ਘਰ ਲੈਤਾ ਸੀਗਾ, ਆ ਜੱਸ ਵੀ ਨੀ ਦੀਂਦਾ, ਇਹ ਕਿੱਧਰ ਗਿਆ?
ਮੇਰੀ ਭੂਆ ਕੋਲ ਗਿਆ ਹੋਇਆ ਸੀ ਚਾਚੀ ਵੀਰਾ ਤਾਂ ਆ ਗਿਆ ਹੁਣੀ, ਅੰਦਰ ਬੈਠਾਗਾ, ਜਾਇਆ ਜੇ ਜਾ ਕੇ ਆਉਣਾ।
ਚੱਲ ਠੀਕ ਆ, ਚੰਗਾ ਫਿਰ। ਆ ਤੇਰਾ ਪਿਓ ਤਾਂ ਨਹੀਂ ਮਿਲਿਆ, ਚੱਲ ਮੈਂ ਜੱਸ ਨਾਲ ਕਰਕੇ ਆਉਣੀ ਆ ਦੋ ਗੱਲਾਂ, ਨਾਲੇ ਤੇਰੇ ਵਿਆਹ ਸ਼ਾਦੀ ਦੀ ਗੱਲ ਵੀ ਕਰੂੰਗੀ ਮੈਂ। ਚੱਲ ਚੰਗਾ,
ਚੰਗਾ ਚਾਚੀ।
ਜੱਸ ਨੂੰ ਪੁੱਛਦੀ ਆ ਕੀ ਆ, ਉਹਨੂੰ ਪਤਾ ਹੋਵੇ ਪਿੰਡ 'ਚ ਕਿਤੋਂ ਮਿਲਦੀ ਆ। ਜਾਏ ਖਾਣਾ ਤੜਕੇ ਦੀ ਭੌਂਕਦੀ ਫਿਰਦੀ ਆ। ਬੇ ਜੱਸ, ਜੱਸ, ਲੈ ਆ ਪਿਆ ਗਾ ਜੱਸ ਤਾਂ ਆਪ ਵਿਹਲਾ ਹੋ ਕੇ। ਜੱਸ।
ਸਤਿ ਸ੍ਰੀ ਅਕਾਲ ਚਾਚੀ।
ਬੇ ਪਿਆ ਗਾ ਪੁੱਤ, ਕੀ ਗੱਲ, ਢਿੱਲਾ ਢੁੱਲਾ ਤਾਂ ਨਹੀਂ?
ਉਹ ਨਹੀਂ ਨਹੀਂ, ਉਹ ਮੈਂ ਤਾਂ ਭੂਆ ਕੋਲੋਂ ਆਇਆ ਸੀ, ਥੱਕ ਗਿਆ ਆਉਂਦਾ ਆਉਂਦਾ, ਮੈਂ ਕਿਹਾ ਚੱਲ ਘੰਟਾ ਘੜੀ ਆਰਾਮ ਕਰ ਲਾਂ।
ਜਿਉਂਦਾ ਵਸਦਾ ਰਹਿ। ਬੇ ਆਹੋ, ਮੈਂ ਵੀ ਆਈ ਸੀ ਲੰਘਦੀ ਟੱਪਦੀ, ਵੀ ਭਾਈ ਆ ਕੁੜੀ ਤੁਹਾਡੀ ਮੁਟਿਆਰ ਹੋ ਰਹੀ ਆ, ਹੁਣ ਨਾ ਪੁੱਤ ਜਾਇਆ ਕਰੋ ਕਿਸੇ ਪਾਸੇ ਕੱਲੀ ਤੋਂ ਕੱਲੀ ਛੱਡ ਕੇ, ਜ਼ਮਾਨਾ ਮਾੜਾ ਗਾ।
ਗੱਲ ਤਾਂ ਤੇਰੀ ਠੀਕ ਹੈ ਚਾਚੀ, ਮੈਂ ਤਾਂ ਕਰੀ ਸੀ ਗੱਲ ਅੱਜ, ਬਾਪੂ ਵੀ ਕਹਿੰਦਾ ਸੀ ਵੀ ਆਪਾਂ ਇਹਦਾ ਰਿਸ਼ਤਾ ਰੁਸ਼ਤਾ ਦੇਖ ਲੈਨੇ ਆ, ਪਰ ਕਮਲੀ ਜੀ ਮੰਨਦੀ ਨਹੀਂ, ਕਹਿੰਦੀ ਮੈਂ ਨਹੀਂ ਹਲੇ ਕਰਾਉਣਾ।
ਹੋਰ ਹਾਂ ਵੀ ਭਾਈ ਹੋਰ
ਦੱਸ ਚਾਚੀ, ਹੁਣ ਧੱਕਾ ਤਾਂ ਕਰਿਆ ਵੀ ਨਹੀਂ ਜਾਂਦਾ ਨਾ ਜਵਾਕਾਂ ਨਾਲ।
ਵੀ ਉਹ ਵੀ ਕੀ ਕਰੇ ਭਾਈ, ਸਿਆਣੀ ਆ ਵਿਚਾਰੀ, ਉਹ ਕਹਿੰਦੀ ਆ ਵੀ ਕੋਈ ਰੋਟੀ ਪਾਣੀ ਕਰਨ ਵਾਲੀ ਆ ਜੇ, ਵੀ ਤੂੰ ਵੀ ਸੁੱਖ ਨਾਲ ਗੱਭਰੂ ਹੋਇਆ ਪਿਆ ਹੈ।
ਉਹ ਗੱਲ ਤਾਂ ਠੀਕ ਹੈ ਚਾਚੀ, ਮੈਨੂੰ ਐ ਵੀ ਚੱਲ ਜੇ ਪਹਿਲਾਂ ਇਹਦਾ ਬਣ ਜੇ ਨਾ, ਸਾਡਾ ਕੀ ਹੈ ਦੋਨੇ ਪਿਓ ਪੁੱਤਾਂ, ਮੈਂ ਤਾਂ ਆਪੇ ਹੀ ਲਾ ਲਿਆ ਕਰੂੰ ਦੋ ਫੁਲਕੇ।
ਵੀ ਆਪੇ ਕਾਹਨੂੰ ਲੈਂਦੀਆਂ ਨੇ ਪੁੱਤ, ਨਾ ਘਰ ਦੇ ਕੰਮ ਹੁੰਦੇ ਨੇ ਹੈ, ਨਾ ਬਾਹਰ ਦੇ ਹੁੰਦੇ ਨੇ, ਬੰਦਾ ਕਿਤੋਂ ਜੋਗਾ ਨਹੀਂ ਰਹਿੰਦਾ ਹੈ। ਤੂੰ ਵੀ ਹੁਣ ਕੋਈ ਦੇਖ ਕੇ ਚੰਗੀ ਮਾੜੀ ਭਾਈ ਵਿਆਹ ਕਰਾ ਲੈ।
ਕੋਈ ਨਹੀਂ ਚਾਚੀ, ਕਰਦੇ ਆ ਗੱਲ। ਹੋਰ ਦੱਸ ਤੂੰ ਠੀਕ ਆ, ਸਭ ਖੈਰ ਸੁੱਖਾ? ਕਿਵੇਂ ਮਾਰ ਲਿਆ ਗੇੜਾ?
ਬੇ ਖੈਰ ਸੁੱਖਾ, ਮੈਂ ਤਾਂ ਆਹ ਤੇਰੇ ਪਿਓ ਨੂੰ ਕੰਜਰ ਨੂੰ ਦੇਖਣ ਆਈ ਸੀਗੀ, ਆਖੇਗਾ ਕਹਿੰਦੀ ਐ ਚਾਚੀ ਕੀ ਬੋਲਦੀ ਆ।
ਕੀ ਗੱਲ ਹੋ ਗਈ ਚਾਚੀ?
ਵੀ ਮੇਰੇ ਭਾਈ ਨੇ ਆਉਣਾਗਾ ਹੈ, ਉਹ ਆ ਤੇਰੇ ਪਿਓ ਵਾਂਗੂ ਵੀ ਮਣ ਮਣ ਡੱਫਦਾਗਾ ਦਾਰੂ, ਮੈਂ ਤਾਂ ਦੇਸੀ ਦਾਰੂ ਨਹੀਂ ਮਿਲੀ ਕਿਤੋਂ, ਸਾਰੇ ਪਿੰਡ 'ਚ ਭੌਂਕੇ ਮੈਂ ਆਖਿਆ ਚੱਲ ਕੋਈ ਜੱਗ ਇੱਕ ਮਿਲ ਜਾਂਦਾ, ਚਲ ਉਹਦਾ ਡੰਗ ਲੈ ਜਾਂਦਾ।
ਅੱਛਾ,
ਹੋਰ
ਲੈ ਦੱਸ ਚਾਚੀ, ਆ ਕਿਹੜੀਆਂ ਗੱਲਾਂ ਕਰੀ ਜਾਂਦੀਆਂ ਤੂੰ? ਹਟਾਉਣਾ ਤਾਂ ਕੀ ਸੀ, ਸਗੋਂ ਉਹਦੇ ਭਾਈ ਵਾਸਤੇ ਵੀ ਲੈਣ ਆ ਗਈ।
ਵੇ ਕਿੱਥੇ ਆ, ਜਿਹੜੇ ਬੈਲ ਐ ਹੱਡਾਂ ਨੂੰ ਲੱਗ ਜਾਂਦੇ ਨੇ, ਕਾਹਨੂੰ ਹਟਦੇ ਨੇ? ਇਹ ਢਹਿ ਜਾਣੇ, ਜੇ ਆਪ ਤੋਂ ਛੱਡਣਗੇ ਤਾਂ ਛੱਡੇ ਜਾਣਗੇ। ਆ ਤੇਰਾ ਪਿਓ ਦੇਖ ਲੈ ਹੁਣ, ਮਣ ਮਣ ਦਾਰੂ ਪੀ ਕੇ ਰੋਜ਼ ਕਜੀਆ ਕਲੇਸ਼ ਰੱਖਦਾਗਾ, ਤਾਂ ਹੀ ਤਾਂ ਉਹ ਬਾਗੀ ਭਈ ਅਗਲੀ ਬਗਾਨੀ ਧੀ ਨੂੰ ਕੀ ਦੋਸ਼ ਆ?
ਉਹ ਮੈਂ ਤਾਂ ਬਥੇਰਾ ਸਮਝਾ ਕੇ ਦੇਖ ਲਿਆ ਚਾਚੀ, ਗੱਲ ਕਰ ਸਮਝੇ ਤਾਂ ਸਹੀ। ਫਿਰ ਮੈਂ ਤਾਂ ਕਹਿਣੋਂ ਹੀ ਹਟ ਗਿਆ, ਮੈਂ ਕਿਹਾ ਇਹਦੀ ਮਰਜ਼ੀ ਆ, ਜਦੋਂ ਠੀਕ ਲੱਗਿਆ ਆਪੇ ਛੱਡ ਦੂ।
ਵੇ ਹੋਰ ਪੁੱਤ, ਚੱਲ ਜਿਹੇ ਜੀ ਹੈਗੀ ਸੀ ਕੇਰਾਂ ਆ ਗਈ ਸੀ, ਤੁਹਾਡੀ ਤਾਂ ਰੋਟੀ ਪੱਕਦੀ ਸੀ, ਘਰੇ ਬਾਹਰ ਖੁੱਲਾ ਸੀ। ਆ ਹੁਣ ਮਟਿਆਰ ਧੀ ਆ, ਦੱਸ ਘਰੇ ਨਾ ਤੁਸੀਂ ਬਾਹਰ ਅੰਦਰ ਜਾਣ ਜੋਗਰੇ ਹੋ, ਨਾ ਉਹਨੂੰ ਕੱਲੀ ਛੱਡਣ ਜੋਗੇ ਹੋ, ਦੱਸ।
ਇਹ ਤਾਂ ਗੱਲ ਤੇਰੀ ਠੀਕ ਹੈ ਚਾਚੀ। ਚਾਚੀ ਫਿਰ ਬਾਪੂ ਤਾਂ ਹੁਣ ਵਗ ਗਿਆ ਪਾਣੀ ਦੀ ਵਾਰੀ ਤੇ, ਮੈਨੂੰ ਤਾਂ ਦੇਖ ਤੈਨੂੰ ਪਤਾ ਨਾ ਮੈਂ ਖਾਵਾਂ ਪੀਵਾਂ ਕੁਛ ਇਹੋ ਜਿਹਾ, ਮੈਨੂੰ ਤਾਂ ਨਹੀਂ ਪਤਾ।
ਵੇ ਹੋਰ ਭਈ, ਚੱਲ ਕੋਈ ਨੀ, ਮੈਂ ਤਾਂ ਤੈਨੂੰ ਵੀ ਸੋਚ ਚ ਪਾਤਾ। ਚੱਲ ਕੋਈ ਨੀ, ਤੁਹਾਡਾ ਸਭ ਵਧੀਆ ਸਾਰਾ ਕੁਝ ਹੋ ਜਾਊਗਾ ਦੋਨੇ ਭੈਣ ਭਰਾਵਾਂ ਦਾ ਵਿਆਹ ਸ਼ਾਦੀ ਆ। ਤੂੰ ਹੁਣ ਕੋਈ ਆਪਦਾ ਵੀ ਦੇਖ ਲੈ ਭਾਈ ਚੰਗਾ ਮਾੜਾ, ਫੇਰ ਕੁੜੀ ਨੂੰ ਵਿਆਹ ਲਾਂਗੇ।
ਕੋਈ ਨਹੀਂ ਚਾਚੀ, ਕਰਦੇ ਆ ਵਿਚਾਰ। ਚਾਹ ਪਾਣੀ ਪੀ ਜਾਂਦੀ, ਮੈਂ ਕਹਿ ਦਿੰਦਾ ਚੰਨੋ ਨੂੰ।
ਚਾਹ ਤਾਂ ਬਸ ਹੁਣ ਪਤਾ ਨੀ ਮੈਨੂੰ ਤਾਂ ਕਿੰਨੇ ਕੁ ਘਰਾਂ ਦੇ ਭੌਂਕਣਾ ਪਊਗਾ। ਉਹ ਤਾਂ ਆ ਕੇ ਮੇਰਾ ਭਰਾ ਤਾਂ ਬਾਹਲਾ ਹੀ ਭੈੜਾ ਗਾ, ਸਾਡਾ ਤਾਂ ਜਲੂਸ ਕੱਢ ਦੂਗਾ, ਤਾਂ ਪ੍ਰਾਹੁਣਿਆਂ ਵਾਂਗੂ ਸਾਰਾ ਕੁਝ ਭਾਲਦਾ ਜਦੋਂ ਆਉਂਦਾਗਾ। ਹਾਂ, ਆ ਤੇਰੇ ਚਾਚੇ ਦਾ ਤਾਂ ਤੈਨੂੰ ਪਤਾ ਹੀ ਹੈ, ਆ ਖਾ ਕੇ ਫੀਮ ਦਾ ਗੋਲਾ ਪਤਾ ਨੀ ਕਿੱਥੇ ਬੈਠਾ ਹੋਊਗਾ।
ਅੱਛਾ ਚਾਚੀ।
ਹੈਂ, ਮੈਂ ਤਾਂ ਆਮਲੀਆਂ ਦੀ ਪੇਸ਼ ਪੈ ਰਹੀ ਆ, ਦੱਸ ਕਾਹਨੂੰ ਪੁੱਛਦਾ ਪੁੱਤ ਤੂੰ?
ਲੈ ਦੱਸ, ਲੋਕਾਂ ਦਾ ਵੀ ਸਰੇ ਹੀ ਪਿਆ ਯਾਰ। ਵਿਚਾਰੀ ਨੂੰ ਇਹਨੂੰ ਤੋਰੀ ਫਿਰਦੇ ਆਗੇ ਵੀ ਤੂੰ ਲਿਆ ਦਾਰੂ, ਦੱਸ ਲੈ ਕੀ ਬਣੂ ਯਾਰ ਇਹਨਾਂ ਦਾ ਨਸ਼ੇੜੀਆਂ ਯਾਰ।
ਦੱਸ ਅੱਜ ਤਾਂ ਉਹ ਗੱਲ ਹੋ ਗਈ, ਕਿਤੋਂ ਖੈਰ ਨਹੀਂ ਪਈ ਹੈਗੀ। ਪਤਾ ਨੀ ਕਿੱਥੇ ਕੁ ਭੌਂਕਣਾ ਪਊਗਾ ਮੈਨੂੰ ਤਾਂ। ਉਹ ਵੀ ਢਹਿ ਜਾਣਾ ਆ ਕੇ ਜਲੂਸ ਕੱਢ ਦੂਗਾ। ਐ ਨਹੀਂ ਪਤਾ ਉਹ ਤਾਂ ਉਹ ਆਮਲੀ ਨੂੰ ਕੁੱਟਦੇ ਫੜ ਕੇ, ਅਗਲਾ ਕਹਿੰਦਾ ਘਰ ਵਾਲਾ ਕਟਵਾਤਾ ਲੈ ਆਪਦੇ ਭਾਈ ਤੋਂ।
ਆਹਾ ਓਏ, ਕਿੱਧਰੋਂ ਆਉਂਦੀ ਆ ਲੇਸਨ? ਭੀੜੀ ਗਲੀ ਵਿੱਚ ਹੋ ਗਏ ਟੱਕਰੇ, ਫੜ ਗਿਆ ਬਾਹੋਂ ਫੜ ਕੇ।
ਲੈ ਫੜ ਬਾਂਹ, ਆ ਜਾ, ਫੜ ਕੇ ਦੇਖ ਬਾਂਹ।
ਅੱਗੇ ਜੋ ਤੂੰ ਨਾ ਸਾਰਾ ਦਿਨ ਨਾ ਐਵੇਂ ਤਪੀ ਤਪਾਈ ਰਿਹਾ ਕਰ, ਮੈਂ ਤਾਂ ਗਾਣਾ ਗਾਉਣਾ ਆਉਣਾ।
ਗਾਣਾ ਗਾਉਣਾ ਆਉਂਦਾ? ਐਡਾ ਕਿੱਡਾ ਤੂੰ ਮੁਹੰਮਦ ਸਦੀਕ ਆ ਵੇ, ਤੈਨੂੰ ਮੈਨੂੰ ਦੇਖ ਕੇ ਗਾਣੇ ਯਾਦ ਆਉਂਦੇ ਨੇ।
ਤੈਨੂੰ ਦੇਖ ਕੇ ਤਾਂ ਊਂ ਨਹੀਂ ਆਉ, ਗਜ਼ਲ ਨਹੀਂ ਆਉਂਦੀ, ਗਾਣਾ ਕਿੱਥੋਂ ਗਾ ਦੂੰਗਾ?
ਤੇ ਆਹ ਗਾਇਆ ਕੀ ਸੀ, ਕੀ ਭਕਾਈ ਮਾਰਦਾ ਸੀ?
ਇਹ ਤਾਂ ਸਾਡੇ ਉਸਤਾਦ ਚਮਕੀਲੇ ਦਾ ਗਾਣਾ, ਜਿਹਨੂੰ ਦੇਖ ਕੇ ਅਸੀਂ ਬੈਲੀ ਬਣੇ ਆ।
ਵੇ ਉਹਦੇ ਤਾਂ ਤੂੰ ਪੈਰ ਵਰਗਾ ਵੀ ਨਹੀਂ ਚਮਕੀਲੇ ਦੇ ਤਾਂ।
ਮੈਂ ਕਦੋਂ ਕਹਿਣਾ ਉਸਤਾਦ ਦੇ ਪੈਰ ਵਰਗਾ, ਪਰ ਗਾਣਾ ਆਉਂਦਾ, ਭੀੜੀ ਗਲੀ ਵਿੱਚ ਹੋ ਗਏ ਟੱਕਰ, ਭੀੜੀ ਗਲੀ ਵਿੱਚ ਹੋ ਗਏ ਟੱਕਰੇ, ਫੜ
ਚੱਲ ਗਾ ਅੱਗੇ।
ਤੂੰ ਵੀ ਅੜ ਗਈ।
ਪਹਿਲੇ ਹੀ ਤਪੀ ਫਿਰਦੀ ਆ ਮੈਂ, ਜਿਉਂ ਚੱਲੀ ਆ ਉਹ ਉਤਲੇ ਪਿੰਡ ਤੋਂ, ਸਾਰਾ ਪਿੰਡ ਘੁੰਮ ਲਿਆ ਵੇ ਮੈਂ ਤੈਨੂੰ ਕੋਈ ਤਾਂ ਕੀ ਭਾਲਦੀ ਫਿਰਦੀ ਆ।
ਉਹ ਪਿੰਡ ਤਾਂ ਤੂੰ ਰੋਜ਼ ਹੀ ਘੁੰਮਦੀ ਆ, ਸਿਖਰ ਦੁਪਹਿਰੇ ਕਿਸੇ ਦੇ ਘਰੇ ਆਈ ਹੋਏਗੀ ਫੂਸ ਪਾ ਕੇ, ਲੜਾ ਤਾਂ ਹੋਊਗਾ, ਹੋਰ ਤੂੰ ਕੀ ਭਾਲਣਾ?
ਵੇ ਬੇੜੀ ਬੈਠੀ ਵਾਲਿਆ, ਤੇਰੇ ਨਾਗ ਲੜ ਜੇ, ਪੂਰੀ ਗੱਲ ਤਾਂ ਸੁਣ ਲੈ।
ਤੂੰ ਨਾ ਅੱਜ ਮੇਰੇ ਉੱਤੋਂ ਦੀ ਤਾਂ ਹੋਈ ਜਾਂਦੀ ਆ, ਮੇਰਾ ਚੇਲਾ ਨਹੀਂ ਹੈਗਾ, ਉਹ ਖੇਤ ਗਏ ਹੋਇਆ ਕਬਜ਼ਾ ਜਾ ਲੈਣ।
ਵੇ ਜੇ ਤੇਰਾ ਚੇਲਾ ਹੁੰਦਾ ਫਿਰ ਕਿਹੜਾ ਤੂੰ ਖੂਨ ਦੀਆਂ ਨਦੀਆਂ ਬਹਾ ਦੇਣੀਆਂ ਸੀ।
ਉਹ ਫੇਰ ਆਪੇ ਉਹਦੀ ਬੇਇੱਜ਼ਤੀ ਹੋਈ ਜਾਂਦੀ ਰਹਿੰਦੀ।
ਚੱਲ ਚੱਲ ਤੂੰ ਗਾਂਹ ਮੇਰਾ ਰਾਹ ਛੱਡ, ਚੱਲ ਲੰਘ ਜਾ।
ਉਹ ਚੱਲ ਦੱਸ ਤਾਂ ਜਾ, ਹੁਣ ਕਾਹ ਤੋਂ ਐ ਗੁੱਸਾ ਕਰਦੀ ਆ ਭਾਬੀ? ਹੁਣ ਐ ਦੱਸ ਗੱਲ ਕੀ ਹੋਊਗੀ?
ਵੇ ਮੈਂ ਤਾਂ ਬਿਸ਼ਨੇ ਕੋਲੇ ਗਈ ਸੀ, ਆ ਮਖਾ ਚੌਰਾ ਸਾਰਾ ਦਿਨ ਉਹ ਰੱਜਿਆ ਰਹਿੰਦਾ ਦਾਰੂ ਨਾਲ, ਹੈਂ, ਸਾਰਾ ਦਿਨ ਡੱਕਿਆ ਰਹਿੰਦਾਗਾ।
ਹਾਂ
ਮੈਂ ਆਖਿਆ ਚੱਲ ਪਤਾ ਕਰਾਂ ਉਹ ਕਿੱਥੋਂ ਡੱਫ ਕੇ ਆਉਂਦਾਗਾ। ਵੇ ਮੈਨੂੰ ਤਾਂ ਅੱਜ ਰੂੜੀ ਮਾਰਕਾ ਚਾਹੀਦੀ ਸੀ ਥੋੜੀ ਜੀ।
ਬਸ ਆਹੀ ਕਸਰ ਰਹਿ ਗਈ ਸੀ, ਹੁਣ ਦਾਰੂ ਵੀ ਪੀਣ ਲੱਗ ਗਈ। ਛੱਡੀ ਨਾ ਕੁਛ।
ਵੇ ਦਾਰੂ ਪੀਵੇ ਤੇਰੀ ਮਾਂ, ਤੇਰੀ ਭੈਣ, ਤੁਹਾਡੇ ਖਾਨਦਾਨ ਦੇ। ਮੈਂ ਕਿਉਂ ਦਾਰੂ ਪੀਵਾਂ ਵੇ? ਮੈਂ ਤਾਂ ਮੇਰੇ ਭਰਾ ਨੇ ਆਉਣਾਗਾ, ਅੱਗ ਲੱਗਣੇ ਨੇ, ਉਹਦੇ ਵਾਸਤੇ ਭਾਲਦੀ ਫਿਰਦੀ ਆਂ ਵੀ ਚੱਲ ਜੇ ਇੱਕ ਬੋਤਲ ਮਿਲ ਜੇ ਤਾਂ।
ਅੱਛਾ, ਤੇਰਾ ਭਾਈ ਦਾਰੂ ਪੀਂਦਾ?
ਵੇ ਉਹ ਪੀਂਦਾ ਕੀ ਨੀ, ਉਹ ਤਾਂ ਤੈਨੂੰ ਦੱਸਿਆ ਮੇਰਾ ਭਾਈ ਤਾਂ ਬੈਲੀ ਹੈ ਬੈਲੀ। ਹਾਂ।
ਉਹੀ ਮਾਰੀ ਜਾਂਦੀ ਆ, ਕਿੱਡਾ ਕੁ ਬੈਲੀ ਆ ਉਹ, ਸਾਡੇ ਨਾਲੋਂ ਵੱਡਾ ਤਾਂ ਨਹੀਂ?
ਵੇ ਮਲਿਆ ਦੂੰ ਤੈਨੂੰ ਆ, ਤੂੰ ਤਾਂ ਮਿੰਨ ਮਿੰਨ ਕਰੇਂਗਾ ਉਹਦੇ ਮੂਹਰੇ।
ਐਡਾ ਬੈਲੀ ਆ?
ਆਹੋ।
ਕਰਿਆ ਕੀ ਆ ਨਾ ਬੈਲ ਪੁਣੇ ਚ, ਦੱਸ ਫਿਰ।
ਵੇ ਬੰਦੇ ਮਾਰੇ ਨੇ ਚਾਰ, 10 ਸਾਲ ਹੀ ਕੱਟ ਕੇ ਆਇਆ, 302 ਲੱਗੀ ਹੋਈ ਐ, ਲੈ ਦੱਸ।
ਸੱਚਿਓ?
ਵੇ ਆਹੋ, ਹੋਰ ਮੈਂ ਕਿਉਂ ਹੀ ਫਿਰਦੀ ਆ? ਵੇ ਮੈਨੂੰ ਆਇਆ ਜੇ ਉਹਨੂੰ ਮੈਂ ਰੂੜੀ ਮਾਰ ਕੇ ਨਾ ਲਿਆ ਕੇ ਦਿੱਤੀ, ਕਿਤੋਂ ਮਿਲ ਜਾਂਦਾ ਜੱਗ ਹੈ। ਵੀ ਉਹ ਅਮਲੀ ਨੂੰ ਨਾ ਕੁੱਟ ਦੇ, ਉਹਨੂੰ ਕਹੂਗਾ ਮੈਨੂੰ ਲਿਆ ਕੇ ਦੋ ਦਾਰੂ। ਵੀ ਉਹ ਤਾਂ ਪ੍ਰਾਹੁਣਿਆਂ ਵਾਂਗੂ ਸੇਵਾ ਕਰਾਉਂਦਾ, ਮੇਰਾ ਭਾਈ ਤਾਂ ਬਾਹਲਾ ਹੀ ਖਰਾਬ ਹੈ। ਆਹੋ ਲੈ ਚੱਲ ਛੱਡ, ਮੈਂ ਕਿਸੇ ਤੋਂ ਹੋਰ ਭਾਲ ਕੇ।
ਫਿਰ ਤਾਂ ਉਹ ਗੱਲ ਤਾਂ ਸੁਣ ਜਾ, ਕਿਉਂ ਭੱਜਦੀ ਆ?
ਹਾਂ।
ਮੈਂ ਤੇਰਾ ਹੱਲ ਕਰੂੰ ਨਾ, ਪੂਰਾ ਤਕੜਾ ਕੱਦ ਕਾਠ ਚ ਹੋਰ ਨਰੋਆ।
ਵੇ ਤੇਰੇ ਵਰਗੇ ਤਾਂ ਦੇਖ ਕੇ ਖੱਡਾਂ 'ਚ ਵੜ ਜਾਂਦੇ ਆ। ਆਹੋ।
ਐਡੀ ਗੱਲ ਆ?
ਹਾਂ।
ਖੜ ਇੱਕ ਮਿੰਟ, ਐਂ ਕਰਦੇ ਆ, ਆਪਣੇ ਨਾਲ ਡੋਲੂ ਜਾਂ ਇਹਨੂੰ ਦੇ ਦਿੰਨੇ ਆ, ਇੰਨੀ ਕੁ ਨਾ ਸਰਜੂ, ਕਿਤੇ ਕਬਜੇ ਕੁਬਜੇ ਤੇ ਬੁਲਾਉਣਾ ਪੈ ਜਾਂਦਾ, ਐਡਾ ਤਕੜਾ ਬੈਲੀ ਆ। ਲਿਹਾਜ਼ ਪਾਉਣੇ ਆ ਗੇਜੋ ਨਾਲ ਹੁਣ।
ਵੇ ਕੀ ਇਕੱਲਾ ਹੀ ਗੱਲਾਂ ਕਰੀ ਜਾਂਦਾ ਹੈ? ਜੇ ਕੁਝ ਹੈਗਾ ਕੋਲੇ ਤਾਂ ਦੱਸ, ਨਹੀਂ ਮੈਂ ਜਾਵਾਂ।
ਓ ਗੇਜੋ ਗੇਜੋ, ਕਿਉਂ ਘਬਰਾਉਣੀ ਆ? ਤੇਰੀ ਜਾਨ ਨੂੰ ਲੱਡੂਆਂ ਦਾ ਤੋੜਾ।
ਵੇ ਲੱਡੂ ਕੀ ਕਰਨੇ ਨੇ, ਚਾਹੀਦੀ ਤਾਂ ਸ਼ਰਾਬ ਆ।
ਓਏ ਕਹਿਣ ਚ ਆ ਜਾਂਦੀ ਆ ਗੱਲ। ਆ ਚੱਕ ਤੇਰੇ ਭਾਈ ਖਾਤਰ। ਬੈਲੀਆਂ ਦੇ ਤਾਂ ਬੈਲੀ ਯਾਰ ਹੁੰਦੇ ਆ, ਤੈਨੂੰ ਤਾਂ ਨਹੀਂ ਮੈਂ ਦਿੰਦਾ ਸੀ, ਪਰ ਉਹ ਬੈਲੀ ਆ ਤੇ ਅਸੀਂ ਬੈਲੀ ਆ, ਫਿਰ ਬੈਲੀਆਂ ਦਾ ਮਤਲਬ ਬੈਲੀ। ਉਹ ਬੈਲੀਆਂ ਦੇ ਬੈਲੀ ਕੰਮ ਆਉਂਦੇ ਹੁੰਦੇ ਆ। ਕੋਈ ਗੱਲ ਨਹੀਂ, ਆ ਲੈ ਫੜ ਫਿਰ।
ਵੇ ਆਹ ਆ ਡੂਢ ਟੋਲੀ ਨਾਲ ਮੇਰੇ ਭਰਾ ਨੂੰ ਕੀ ਹੋਊਗਾ ਵੇ?
ਉਹ ਦੋੜ ਨਾ ਦੀ ਦੋੜ ਨਹੀਂ,
ਹਾਂ ਚੱਲ ਛੱਡ, ਕੋਈ ਨੀ, ਜਿੰਨੀ ਕਹੇਗੀ ਠੀਕ ਆ। ਆਹੋ।
ਪਹਿਲੇ ਤੋੜਦੀ ਆ, ਚਾਰ ਬੰਦਿਆਂ ਨੂੰ ਗੱਡਾ ਟੀਏ ਕਰ ਦੂੰ।
ਤੇ ਬਾਕੀ ਹੱਥ ਨੇ ਅਸੀਂ ਆਵਾਂਗੇ ਤੇਰੇ ਭਾਈ ਕੋਲੇ, ਪੈਪਸੀ ਵਾਲੀ ਲਿਆਵਾਂਗੇ ਭਰ ਕੇ, ਕਿਉਂ ਪਰਵਾਹ ਕਰਦੀ ਆ?
ਬੇ ਚੱਲ ਚੰਗਾ, ਉਹੀ ਨਾ ਗੱਪ ਸੜੱਪ ਮਾਰੀ ਜਾਈ ਚੱਲ। ਆਹੋ, ਅੱਜ ਤਾਂ ਮੈਨੂੰ ਮੁਰਗਾ ਵੀ ਨਹੀਂ ਮਿਲਿਆ, ਹੁਣ ਕਿਤੋਂ ਆਂਡੇ ਲਿਜਾਣੇ ਪੈਣਗੇ।
ਉਹ ਕੋਈ ਨਾ, ਮੈਂ ਮੁਸ਼ੀ ਨੂੰ ਕਹਿ ਕੇ ਤੇਰੇ ਘਰੇ ਮੁਰਗਾ ਵੀ ਭੇਜ ਦੇਣਾ।
ਆਹੋ। ਬੇ ਚੱਲ ਚੱਲ, ਭੇਜ ਦੂੰਗਾ ਤੂੰ ਮੁਰਗੇ।
ਉਹ ਖੁਸ਼ ਤਾਂ ਹੋ ਕੇ ਵਗ ਜਾ, ਹੁਣ ਤਾਂ ਹੱਲ ਕਰਤਾ ਤੇਰਾ, ਮਾੜਾ ਜਿਹਾ ਹੱਸ ਜਾ।
ਬੇ ਖੁਸ਼ ਹੋਣ ਨੂੰ ਤੂੰ ਧਰਮਿੰਦਰ ਹੈ, ਖੁਸ਼ ਹੋ ਜਾ ਇਹਦੇ ਤੇ, ਵਗ ਜਾ ਚੱਲ।
ਸਾਰੀ ਉਮਰ ਮੱਥੇ ਤੇ ਹੀ ਰੱਖੀ ਤੇੜੀਆਂ ਮਾਂ ਦੀ ਧੀਏ, ਇੰਨੇ ਕੰਮ ਕਰਤੇ ਖੜੇ ਖੜੇ ਨੇ, ਫੇਰ ਵੀ ਨਹੀਂ ਹੱਸ ਕੇ ਗਈ।
ਬੇ ਤੂੰ ਵਗ ਜਾ ਗਾਹਾਂ, ਹੋਰ ਨਾ ਕਿਤੇ ਮੇਰੇ ਤੋਂ ਲੈ ਭਾਜੀ।
ਓਏ ਆ ਨਾ ਡੋਲ ਜੀ, ਵਗ ਜਾ। ਉਹਦੀ ਚੱਕ ਲੈਂਦੀ ਹੈ ਕਿਤੇ ਚੱਪਲ, ਕਿਤੇ ਪਾਥੀ, ਕੁਛ ਅੜ ਜੇ।
ਲੈ ਕੰਮ ਜੀ ਨਿਬੇੜ ਲਈ ਟਾਈਮ ਨਾਲ। ਅੱਗ ਮਚਾਉਣੀ ਹੈ ਚੁੱਲ੍ਹੇ 'ਚ।
ਚੰਨੋ ਭੈਣੇ, ਮੈਂ ਕਹਿੰਦਾ ਇਹ ਤੰਦੂਰ ਤਪਾ ਲੈ ਨਾ ਤੂੰ।
ਹਾਂ ਵੀਰੇ। ਕੀ ਕਰਨਾ ਬਈ ਤੰਦੂਰ ਤਪਾ ਕੇ? ਹੋਰ ਅੱਜ ਕੀ ਕਰਨਾ, ਕਿੱਥੇ ਮੱਥਾ ਮਾਰੂ ਮੈਂ ਤੰਦੂਰ ਤੇ?
ਲੈ ਉਹ ਤੰਦੂਰ ਦੀਆਂ ਰੋਟੀਆਂ ਇੰਨੀਆਂ, ਉਹ ਮੇਰੀ ਗੱਲ ਤਾਂ ਸੁਣ ਲਾ, ਤੰਦੂਰ ਦੀਆਂ ਰੋਟੀਆਂ ਇੰਨੀਆਂ ਸਵਾਦ ਬਣਦੀਆਂ ਨੇ, ਤੂੰ ਤਪਾ ਲੈ ਨਾ, ਜੇ ਕਹੇ ਤਾਂ ਮੈਂ ਤਪਾ ਦਿੰਨਾਗਾ।
ਹਾਂ, ਅੱਜ ਤਾਂ ਆਪਾਂ ਕੀ ਕਰਨਾ ਤਪਾ ਕੇ, ਮੈਂ ਤਾਂ ਐਂ ਕਹਿੰਦੀ ਸੀ ਕੱਲ ਨੂੰ ਤਪਾ ਲਾਂਗੇ। ਚੱਲ ਅੱਜ ਤਾਂ ਮੈਂ ਚੁੱਲ੍ਹੇ ਤੇ ਲਾ ਲੈਣੀ ਆ ਦੋ ਰੋਟੀਆਂ।
ਉਹ ਨਹੀਂ ਨਹੀਂ, ਤੰਦੂਰ ਦੀਆਂ ਰੋਟੀਆਂ ਵਧੀਆ ਲੱਗਦੀਆਂ ਨੇ, ਨਾਲੇ ਸਾਰੇ ਬਣਾ ਲੈਣਗੇ, ਨਾਲੇ ਤਾਂ ਤੂੰ ਐਂ ਕਰੀ ਚਾਚੀ ਨੂੰ ਸੱਦ ਲਈ, ਨਾਲੇ ਭਾਬੀ ਆਜੂਗੀ ਬਣਾ ਕੇ ਲੈ ਜਾਣਗੇ।
ਹੋਰ ਉਹ ਆਉਂਦੀਆਂ ਨਹੀਂ ਅੱਜ, ਜੇ ਤਾਂ ਉਹਨਾਂ ਨੇ ਆਉਣਾ ਹੁੰਦਾ ਫਿਰ ਤਾਂ ਮੈਂ ਤਪਾ ਲੈਂਦੀ। ਮੈਨੂੰ ਐ ਸੀ ਵੀ ਅੱਜ ਇਕੱਲੇ ਨੇ ਇਹਨੇ ਚੱਲ ਅਸੀਂ ਲਾ ਲੈਣੇ ਆਗੇ, ਕੱਲ ਨੂੰ ਆਪਾਂ ਕੱਲ ਨੂੰ ਦੇਖਾਂਗੇ, ਕੱਲ ਨੂੰ ਤਪਾ ਲਾਂਗੇ।
ਤੂੰ ਪੁੱਛ ਕੇ ਦੇਖ ਨਾ,
ਨਾਲੇ ਮੈਂ ਭਾਬੀ ਨੂੰ ਬੁਲਾ ਲਿਆਉਂ ਕੱਲ ਨੂੰ, ਨਾਲੇ ਉਹ ਅੰਗਰੇਜ਼ੋ ਆ ਜੂਗੀ, ਉਹ ਵੀ ਲਾ ਕੇ ਲੈ ਜਾਣਗੀਆਂ। ਅੱਜ ਤਾਂ ਆਪਣੀਆਂ ਹੀ ਨੇ, ਮੈਂ ਚੁੱਲ੍ਹੇ ਤੇ ਲਾ ਲੈਣੀ।
ਇੱਕ ਵਾਰੀ ਪੁੱਛ ਆਉਂਦੀ ਤੂੰ, ਤੰਦੂਰ ਤਾਂ ਮੈਂ ਤਪਾ ਨਾ।
ਬਾਈ ਛੱਡ ਪਰਾਂ, ਮੈਂ ਕਿੱਥੇ ਜਾਊਂ ਹੁਣ ਐਡੀ ਦੂਰ ਉਹਨਾਂ ਦੇ ਘਰੇ ਪੁੱਛਣ।
ਚੱਲ ਠੀਕ ਆ ਫਿਰ, ਚੰਗਾ।
ਹੋਰ ਕੱਲ ਨੂੰ ਕੋਈ ਨਾ,
ਮੈਂ ਤਾਂ ਘਰੇ ਰਿਹਾ ਸੀ, ਮੈਂ ਚੱਲ ਤੰਦੂਰ ਤੈਨੂੰ ਮੈਂ ਤਪਾ ਕੇ ਦੇ ਦਿੰਦਾ, ਰੋਟੀਆਂ ਲਾ ਲੈਂਦੀ ਤੰਦੂਰ ਤੇ।
ਮੈਂ ਕੱਲ ਨੂੰ ਤਪਾ ਲੂੰਗੀ।
ਚੱਲ ਚੰਗਾ ਫਿਰ,
ਨਾਲੇ ਭਾਬੀ ਹੋਰੀਆਂ ਬਣਾ ਕੇ ਲੈ ਜਾਣਗੀਆਂ, ਨਾਲੇ ਨਸੀਬੋ ਭਾਬੀ ਨੂੰ ਬੁਲਾ ਲੂੰ, ਨਾਲੇ ਅੰਗਰੇਜ਼ੋ ਲੈ ਜੂਗੀ।
ਚੱਲ ਠੀਕ ਆ, ਚੰਗਾ, ਮੈਂ ਤਾਂ ਪਿੰਡ 'ਚ ਜਾ ਕੇ ਆਉਣਾ ਫਿਰ।
ਚੱਲ ਜਾ ਆ।
ਭੁੱਖੇ ਮਾਰਤੇ ਯਾਰ।
ਢੋਲੇ ਦੀਆਂ ਲਾਉਂਦੇ ਨੇ।
ਬੜਾ ਆਇਆ ਓਏ।
ਮੈਂ 20 ਵਾਰੀ ਆਖਿਆ ਉਸਤਾਦ ਜੀ ਕਿਹਾ ਕਰੋ।
ਉਸਤਾਦ ਕਹਿਣ ਨੂੰ ਅੱਜ ਜੀ ਨਹੀਂ ਕਰਦਾ।
ਕੀ ਹੋ ਗਿਆ?
ਅੱਜ ਦਾਰੂ ਤੈਨੂੰ ਭੇਜੀ ਸੀ ਤਾਂ ਉੱਥੇ
ਤੁਹਾਨੂੰ ਕਿਹਾ ਸੀ ਸਮਾਨ ਨੂੰ। ਉਹ ਸਮਾਨ ਦੀ ਗੱਲ ਸੁਣਨ ਹੀ ਲੈ ਕੇ ਆਉਂਦਾ ਸੀ, ਡੋਲੂ ਭਰ ਲਿਆ ਸੀ।
ਰਾਜ ਕੀ ਹੋ ਗਿਆ?
ਮਹਾ ਅੱਜ ਮੇਰੇ ਸ਼ੇਰ ਪਹਿਲੇ ਦਿਨ ਤਾਂ ਕੰਮ ਕਰਨ ਗਏ ਨੇ, ਕੱਢਣਗੇ ਗਰਦ। ਉਹ ਕੀ ਹੋਇਆ, ਰਾਹ 'ਚ ਗੇਜੋ ਮਿਲ ਗਈ, ਗੇਜੋ।
ਅੰਗਰੇਜ਼ੋ
ਆ ਲਾਲ ਲਾਲ ਸੂਟ ਪਾਇਆ, ਐ ਫਿਰੇ ਲਿਖਰੀ ਬਿਸ਼ਨੇ ਕੇ ਘਰੋਂ ਨਿਕਲਦੀ ਸੀ।
ਕਿਸੇ ਦਾ ਘਰ ਪੱਟ ਕੇ ਆਈ ਹੂ। ਹੋਰ ਦੱਸ।
ਉਹ ਘਰ ਨਹੀਂ ਪੱਟ ਕੇ ਆਈ, ਦਾਰੂ ਭਾਲਦੀ ਸੀ।
ਉਹ ਆਪਣੀ ਤਾਂ ਬੇਇੱਜ਼ਤੀ ਕਰਤੀ ਯਾਰ, ਭਾਉਣ ਤੋਂ ਉਹਦੀ ਲਾਹ ਦਿੰਦੀ ਏ।
ਉਹ ਸੁਣਤਾ ਲੈ, ਦਾਰੂ ਭਾਲਦੀ ਫਿਰਦੀ ਸੀ, ਰੋਣ ਹੱਕੀ ਹੋਈ ਪਈ।
ਦਾਰੂ ਪੀਣ ਲੱਗੇ ਕਰੇ ਤੂੰ?
ਉਹ ਨਹੀਂ, ਇਹੀ ਮੈਂ ਕਿਹਾ ਉਹਨੂੰ, ਮੈਂ ਕਿਹਾ ਦਾਰੂ ਪੀਣ ਲੱਗ ਗਈ।
ਹਾਂ ਹਾਂ,
ਕਹਿੰਦੀ ਨਾ ਨਾ ਮੈਂ ਨਹੀਂ ਪੀਂਦੀ। ਕਹਿੰਦੇ ਮੇਰਾ ਭਾਈ ਆਉਂਦਾ, 6 ਫੁੱਟ 4 ਇੰਚ ਦਾ ਕੱਦ ਆ, ਅੱਡੇ ਅੱਡੇ ਡੋਲੇ ਆ, ਅੱਡੀ ਛਾਤੀ ਆ।
ਹਾਂ।
ਕਹਿੰਦੀ 4 ਕਤਲ ਕੀਤੇ ਨੇ, 10 ਸਾਲ ਰਹਿ ਕੇ ਆਇਆ, ਜੱਜ ਨੇ ਡਰਦੇ ਨੇ ਛੱਡਤਾ।
ਫਿਰ ਤੂੰ ਉਹਨੂੰ ਦਾਰੂ ਦੇਤੀ?
ਉਹ ਫਿਰ ਮੈਂ ਕਿਹਾ ਯਾਰ ਪਿੰਡ ਚ ਆਉਂਦਾ ਹੈ ਜਾਂ ਬੈਲੀ ਬੰਦਾ, ਬੈਲੀ ਬੈਲੀਆਂ ਦੇ ਲਈ ਜਿੰਦਾ, ਮੈਂ ਡੋਲੂ ਭਰਿਆ ਭਰਾਇਆ ਉਹਨੂੰ ਫੜਾਤਾ।
ਚੱਲ ਵਧੀਆ ਕਰਿਆ ਹੂੰ ਤਾਂ।
ਉਹ ਹੋਰ ਪੈਪਸੀ ਮੰਗਦੀ ਆ। ਜਦੋਂ ਉਹਦਾ ਭਾਈ ਆ ਗਿਆ ਹੱਥ ਨੇ, ਕਹਿੰਦੀ ਤੁਸੀਂ ਆ ਜਿਓ, ਮੈਂ ਮੁਰਗਾ ਮੁਰਗਾ ਬਣਾ ਕੇ ਰੱਖੂੰਗੀ। ਮੈਂ ਕਿਹਾ ਮੁਰਗਾ ਤੈਨੂੰ ਕੀ ਲੋੜ ਆ, ਮੈਂ ਤਾਂ ਕਹਿ ਬੈਠਾ ਮੁਰਗਾ ਮੂੰਸ਼ੀ ਫੜਾਇਆ ਉਹ ਤੈਨੂੰ।
ਹਾਂ, ਇਹ ਪੂਰਾ ਇਹ ਫੜ ਵੀ ਲੈਂਦਾ ਚੋਰੀਆਂ ਮੁਰਗੇ।
ਓਏ ਹੱਥ ਨੇ ਉਹਦੇ ਨਾਲ ਲਿਹਾਜ਼ ਪਾ ਲਵਾਂਗੇ ਉਹਦੇ ਭਾਈ ਨਾਲ ਅੱਜ ਜਦੋਂ ਆ ਗਿਆ।
ਹਾਂ, ਨਾਲੇ ਬਕਸਰ ਲਿੰਕ ਬਣੀ ਜਾਂਦਾ ਹੁਣ ਏਰੀਆ ਆਪਾਂ ਸਾਰਾ ਕਵਰ ਕਰੀਏ ਨੇ।
ਹਾਂ ਮੈਨੂੰ ਪਤਾ ਸੀ ਤੁਸੀਂ ਤਾਂ ਘਰੇ ਆ ਕੇ ਵੀ ਝੂਠ ਕਰ ਲਓਗੇ।
ਉਹ ਜੂੜ ਕੇ ਇਹਨੇ ਤਾਂ ਬੀੜੀਆਂ ਦਾ ਮੰਡਲ ਪੀ ਕੇ ਗੁਜ਼ਾਰਾ ਕਰਿਆ।
ਮੈਂ ਕਹਿੰਦਾ ਪੀਤਾ ਐ, ਮੂੰਹ ਮਾਰੀ ਜਾਂਦਾ।
ਉਹ ਤੈਨੂੰ ਆਖਿਆ ਸੀ ਨਸ਼ੇ ਨਾ ਕਰਿਆ ਕਰ ਓਏ।
ਮੈਂ ਕਿਤੇ ਨਹੀਂ, ਮੈਂ ਕਿਤੇ
ਚੁੱਪ ਕਰ ਜਾ ਹੁਣ, ਸਭ ਪਤੀ ਆ ਤੇਰੇ ਬੁੱਲ ਦੱਸਦੇ।
ਆ ਕਿੱਥੇ ਬੋਲ ਦੱਸਦਾ, ਬੇਇੱਜ਼ਤੀ ਵਾਲੀ ਕਰਦਾ ਬਾਈ ਯਾਰ ਇਹ।
ਇੱਕ ਤਾਂ ਯਾਰ ਇਹ ਤੇਰੀ ਬੇਇੱਜ਼ਤੀ ਵਾਲੀ ਕਰਦਾ। ਹਾਂ
ਉਹ ਬੇਇੱਜ਼ਤੀ ਨਹੀਂ, ਗੱਲ ਸਹੀ ਗਈ ਤੇਰੀ।
ਸਹੀ ਸੂਈ ਦਾ ਨਹੀਂ ਮੈਨੂੰ ਪਤਾ, ਬੰਦੇ ਬਣ ਕੇ ਰਿਹਾ ਕਰੋ। ਉਹ ਕੀ ਹੋਇਆ, ਮੈਂ ਤਾਂ ਗੀਜੂ ਨੂੰ ਫਿਰ ਕਹਿਤਾ, ਤੇਰੀ ਗਲੀ ਵਿੱਚ ਹੋ ਗਏ ਟੱਕਰੇ, ਖੜ ਗਿਆ ਬਾਹੋਂ ਫੜ ਕੇ, ਲਾਲ ਹੋ ਗਈ ਜੁੱਤੀ ਚੱਕੇ। ਉਹ ਮਹਾ ਮੈਂ ਤਾਂ ਚਮਕੀਲੇ ਦਾ ਗਾਣਾ ਗਾਉਣਾ।
ਅੱਛਾ ਹਾਂ, ਮੈਂ ਤੈਨੂੰ ਦੇਖ ਕੇ ਥੋੜੀ ਗਿਆ।
ਹਾਂ ਤੈਨੂੰ ਦੇਖ ਕੇ ਥੋੜੀ ਗਾਉਣਾ। ਲੱਗ ਗਈ ਸੀ, ਮਗਰ ਪੈ ਗਈ ਸੀ। ਹਾਂ
ਉਹ ਉਹਨੂੰ ਤਾਂ ਐ ਵੀ ਆਪਾਂ ਉਹਦੇ ਟਰਾਈਆਂ ਮਾਰਦੇ ਆ ਯਾਰ, ਸੋਹਣੀ ਵਾਲੀ ਮੰਨਦੀ ਐ।
ਉਹ ਆਪਾਂ ਤਾਂ ਜਿੱਥੇ ਮਰਦੇ ਆ।
ਇੰਨੀ ਤਾਂ ਸੋਹਣੀ ਵੀ ਨਹੀਂ ਉਹ, ਇੰਨੀ ਤਾਂ ਸੋਹਣੀ ਵੀ ਨਹੀਂ ਹੈਗੀ ਉਹ।
ਆ ਇੰਨੀ ਕਰੋ ਇਹਨੇ 40 ਦੇ ਮੋੜ ਤੇ ਰਿਸ਼ਤੇ
ਮੈਂ ਤਾਂ ਬਾਹਲੇ ਮੋੜੇ ਹੋਏ ਰਿਸ਼ਤੇ ਦਾ।
ਅੱਛਾ ਮੈਨੂੰ ਤੇ ਇਹਦੇ ਪਿੰਡ ਚੱਲ ਯਾਰ, ਇਹਦੇ ਪਿੰਡ ਜਾ ਕੇ ਇਨਕੁਆਰੀ ਕਰਕੇ ਆਈਏ ਆਪਾਂ, ਬੰਦਾ ਕਿਹੋ ਜਿਹਾ ਇਹ।
ਹੋਰ
ਨਾ ਚੌੜ ਦੀ ਗੱਲ ਨਹੀਂ। ਇਹਨੂੰ ਦਾਜ ਦੂਜ ਵਾਲਾ ਦਿੰਦੇ, ਰਿਸ਼ਤੇ ਤਾਂ ਨਹੀਂ ਕਰਾਉਂਦੇ, ਦਾਜ ਦੇ ਖਿਲਾਫ ਆ ਬੰਦਾ।
ਮੈਂ ਤਾਂ ਵੀ ਨਹੀਂ ਕਰਾਉਂਦਾ ਰਿਸ਼ਤੇ।
ਮੈਨੂੰ ਤਾਂ ਲੱਗਦਾ ਇਹਨੂੰ ਕਿਹੜਾ ਹੁੰਦਾ ਹੋਊ ਭੈਣ ਦਾ, ਮੇਰੇ ਕੋਲ ਹੀ ਗੱਪ ਮਰੀ ਜਾਂਦੇ ਦੋਨੇ ਵੀ।
ਨਾ ਬਈ ਨਹੀਂ,
ਨਾ ਨਾ, ਕੁੜੀਆਂ ਰੋਈ ਜਾਂਦੀਆਂ, 40 ਕਰੋੜ ਫਸਾ ਕੇ ਰੱਦ ਹੋ ਜਾਂਦੇ ਆ, ਇਹ ਜਵਾਬ ਦੇ ਦਿੰਦਾ।
ਮੇਰੀ ਇੱਕ ਗੱਲ ਸੁਣ ਲਓ ਹੁਣ ਧਿਆਨ ਨਾਲ, ਹੱਥ ਨੇ ਉਹ ਕਿਵੇਂ ਆ ਸ਼ੇਰਾ?
ਜਾ ਫਿਰ।
ਬਈ ਵਧੀਆ, ਕੀ ਹਾਲ ਆ?
ਠੀਕ ਆ ਬਾਈ, ਠੀਕ ਆ ਜੀ।
ਠੀਕ ਹੈ ਠੀਕ ਹੈ, ਵਧੀਆ।
ਹਾਂ।
ਕਿੱਧਰ ਚੱਲ ਪਿਆ?
ਕੁਛ ਨਹੀਂ, ਮੈਂ ਤਾਂ ਮਾੜਾ ਜਿਹਾ ਪਿੰਡ 'ਚ ਹੀ ਚੱਲਿਆ ਸੀਗਾ। ਤੁਸੀਂ ਦੱਸੋ ਠੀਕ ਹੋ?
ਵਧੀਆ, ਗੱਭਰੂ ਹੋ ਗਿਆ ਓਏ।
ਗੱਭਰੂ ਹੋ ਗਿਆ।
ਹਾਂ ਤੇ ਕਿਵੇਂ ਆ, ਤੇਰੀ ਮਾਂ ਤਾਂ ਨਹੀਂ ਤੰਗ ਤੁੰਗ ਕਰਦੀ ਹੁਣ?
ਮਹਾ ਦਾ ਬਈ ਲੜ ਕੇ ਗਈ ਹੋਈ ਆ ਬਾਪੂ ਨਾਲ।
ਬਾਗੀ ਓਏ?
ਹਾਂ ਬਸ ਉਹ ਮਾੜਾ ਜਿਹਾ ਲੜ ਪਈ ਸੀਗੀ, ਫਿਰ ਰੁੱਸ ਕੇ ਵਗ ਗਈ, ਕਈ ਦਿਨ ਹੋ ਗਏ ਅੱਜ।
ਉਹ ਉਹਦੇ ਕਿੱਥੇ ਆ ਬਸਣ ਵਾਲੇ ਯਾਰ ਲੱਛਣ, ਬਸਣ ਵਾਲੀ ਹੁੰਦੀ ਪਿਛਲੇ ਦਾ ਘਰ ਹੀ ਨਾ ਵਸਾਇਆ ਆਉਂਦੀ ਹੈ।
ਉਹੀ ਤਾਂ ਗੱਲ ਆ, ਉਹ ਪਿਛਲੇ ਨੇ ਗਲਤੀ ਕਰੀ ਉਦੋਂ।
ਉਹ ਪਿਛਲੇ ਨੂੰ ਅਸੀਂ ਬਥੇਰਾ ਸਮਝਾਇਆ ਸੀ ਨਾ, ਇਹ ਤੇਰੀ ਜ਼ਿੰਦਗੀ ਗਾਲਤੀ, ਨਹੀਂ ਤੂੰ ਪੜ੍ਹ ਪੁੜ ਕੇ ਕਿਤੇ ਲੱਗ ਗਿਆ ਹੁੰਦਾ।
ਜੇ ਸਾਡੇ ਵਰਗੇ ਸਿਆਣੇ ਬੰਦੇ ਪਾਏ ਹੁੰਦੇ, ਹੁਣ ਨੂੰ ਤੇਰੀ ਮਾਂ ਇੱਥੇ ਹੁੰਦੀ।
ਹਾਂ
ਚਲ ਬਈ ਹੁਣ ਆਪਾਂ ਵੀ ਕੀ ਕਰ ਸਕਦੇ ਆ ਨਾ, ਇਹ ਤਾਂ ਬਾਪੂ ਨੇ ਦੇਖਣਾ ਸੀ।
ਚੱਲ ਤੂੰ ਸਿਆਣਾ ਸਿਆਣਾ ਬਣ ਕੇ ਰਹੀ ਤੂੰ, ਕੋਈ ਨਸ਼ੇ ਪੱਤੇ ਤੇ ਨਾ ਲੱਗ ਜੀ ਕਿਸੇ ਦੇ।
ਹਾਂ,
ਨਾ ਨਾ ਬਈ, ਨਸ਼ਾ ਪੱਤਾ ਆਪਾਂ ਕਾਹਦੇ ਵਾਸਤੇ ਕਰਨਾ।
ਹਾਂ
ਜੇ ਕੋਈ ਤੰਗ ਕਰਦਾ ਦੱਸ ਦੀ, ਚੱਕ ਦੇ ਮੈਂ ਝੋਕਾ।
ਸਾਨੂੰ ਦੱਸ ਨਹੀਂ ਕੋਈ ਨਾ।
ਕੱਲਾ ਮੂੰਹ ਸੀ ਬਥੇਰੀ।
ਪਤਾ ਹੀ ਆ ਤੈਨੂੰ,
ਮੈਂ ਕਿਹਾ ਕੋਈ ਚੱਕਰ ਹੀ ਨਹੀਂ ਬਾਈ, ਲੈ ਤੁਹਾਡੇ ਹੁੰਦੇ ਮੈਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ ਹੈਗੀ।
ਪਰਵਾਹ ਨਾ ਕਰੀ। ਹਾਂ ਹਾਂ, ਕੋਈ ਪੈਸੇ ਟਕੇ ਦੀ ਲੋੜ ਹੋਵੇ ਜਦੋਂ ਮਰਜ਼ੀ ਦੱਸ ਦੀ।
ਨਾ ਨਾ ਠੀਕ ਆ ਬਾਈ, ਜ਼ਰੂਰ ਦੱਸੂਗਾ। ਚੰਗਾ ਬਾਈ।
ਚੱਲ ਠੀਕ ਆ, ਚੰਗਾ ਚੰਗਾ, ਜਾ ਸ਼ੇਰਾ ਮੇਰਾ।
ਚੰਗਾ ਬਾਈ।
ਆ ਬਿਸ਼ਨੇ ਨੇ ਵੀ ਸਾਲੇ ਨੇ ਕੋਹੜ ਹੀ ਖੱਟਿਆ।
ਉਹੀ ਤਾਂ ਗੱਲ ਹੈ।
ਲਿਆ ਕੇ ਬਿੱਲੀ ਅੱਖੀ ਜੀ ਛੱਡ ਲਈ, ਉਹ
ਉਹੀ ਤਾਂ ਗੱਲ
ਹੂੰ, ਉਹੀ ਤਾਂ ਗੱਲ ਹੈ।
3 ਦਿਨ ਨਹੀਂ ਬਸੀ। ਹੈ, ਐਸੀਆਂ ਜਨਾਨੀਆਂ ਕਿਤੇ ਰਹਿ ਸਕਦੀਆਂ ਯਾਰ?
ਉਹ ਕਿੱਥੋਂ ਰਹਿੰਦੀਆਂ ਇਹ ਬੰਦੇ ਖਾਣੀਆਂ ਜਨਾਨੀਆਂ ਯਾਰ।
ਹਾਂ, ਐਵੇਂ ਆਪਦੀ ਜ਼ਿੰਦਗੀ ਖਰਾਬ ਕਰਕੇ ਬਹਿ ਗਿਆ ਹੈ।
ਹੋਰ ਹੋਰ
ਆ ਨਹੀਂ ਜਵਾਕ ਗੱਭਰੂ ਹੋ ਗਿਆ ਸੀ, ਇਹਨੂੰ ਵਿਆਹ ਲੈਂਦਾ ਹੈ, ਨੂੰਹ ਆ ਜਾਂਦੀ ਘਰੇ, ਮੌਜਾਂ ਨਾਲ ਨਜ਼ਾਰੇ ਲੈਂਦਾ।
ਹੋਰ।
ਹੁਣ ਆਪ ਤਾਂ ਭੱਜ ਗਈ ਕੁੜੀ, ਇੱਥੇ ਛੱਡ ਗਈ।
ਉਹ ਸਿਆਣਿਆਂ ਦੀ ਗੱਲ ਸੱਚ ਹੈ, ਬੁੜੀਆਂ ਦੀ ਮੱਤ ਗਿੱਚੀ ਪਿੱਛੇ ਹੁੰਦੀ ਹੈ।
ਹਾਂ, ਚਲ ਆਜੋ, ਤੁਹਾਨੂੰ ਲਵਾਵਾਂ ਪੈਗ,
ਹੋਰ ਬਈ। ਚਲੋ ਚੱਲੀਏ।
ਹੋਰ ਆ ਜਾ ਯਾਰ, ਕੀੜੇ ਲੜੀ ਜਾਂਦੇ ਦਾਰੂ ਵਾਲੇ।
ਬਥੇਰੇ ਗੇੜੇ ਮਾਰ ਲੈ, ਮੈਨੂੰ ਪਤਾ। ਹਾਂ,
ਟਾਈਮ ਹੋ ਗਿਆ ਠੰਡਾ।
ਤੁਹਾਡਾ ਤਾਂ ਹੁੰਦਾ ਹੀ ਰਹੂ ਹੱਥਾਂ ਦਾ, ਤੁਹਾਨੂੰ ਕਿੱਥੇ ਸਰਦਾ।
ਸਾਨੂੰ ਨਹੀਂ ਸਰਦਾ ਭਰਾ ਮਿੰਟ ਵੀ।
ਹਾਂ।